ਹੋਰ ਹੈ ਜੀ, ਸਾਨੂੰ ਹੋਰ ਜਾਨਵਰ ਚਾਹੇ ਕਿਤੋਂ ਲੈ ਆਈਏ, ਸਾਨੂੰ ਹੋਰ ਤੇ ਵੀਰੇ ਤਸੱਲੀ ਨਹੀਂ। ਹੁਣ ਜਦੋਂ ਕਿਸੇ ਵੀ ਬਾਜੀ ਦੇ ਉੱਤੇ ਅਸੀਂ ਕਬੂਤਰ ਛੱਡਣਾ ਲਿਆ ਕੇ, ਮੰਨ ਲਾ ਜੇ ਅਸੀਂ ਸਾਡੀ ਐਂਟਰੀ ਤੇ, ਸਾਨੂੰ ਸਾਡੇ ਵਾਲੇ ਜਾਨਵਰਾਂ ਤੋਂ ਬਿਨਾਂ ਹੋਰ ਜਾਨਵਰ ਤੇ ਯਕੀਨ ਨਹੀਂ। ਜੇ ਅਗਲਾ ਸਾਡੇ ਧਮੋਟ ਵਾਲੇ ਕਬੂਤਰਾਂ ਚੋਂ ਚਾਹੇ ਅਸੀਂ ਕਿਤੋਂ ਵੀ ਲਿਆ ਕੇ ਛੱਡ ਦਈਏ ਆਪਦੇ ਨਾਂ ਤੇ, ਸਾਨੂੰ ਇਹ ਜਾਨਵਰਾਂ ਤੇ ਚਾਹੇ ਹਾਰੇ ਜਾਵੇ, ਚਾਹੇ 10 ਵਜੇ 11 ਵਜੇ ਹਾਰ ਜਿੱਤ ਹੋਏ ਜਾਵੇ, ਸਾਨੂੰ ਕੋਈ ਦੁੱਖ ਨਹੀਂ, ਪਰ ਸਾਡਾ ਮਨ ਨਹੀਂ ਖੜਦਾ। ਜੇ ਅਗਲਾ ਕਹਿ ਦੇਵੇ ਗੁਰਦੇਵ ਵਾਲਿਆਂ ਚੋਂ ਛੱਡ ਲਾ ਲਿਆ ਕੇ ਜਾਂ ਹਨਾ ਫਲਾਨਿਆਂ ਚੋਂ ਛੱਡ ਲਾ, ਪਰ ਸਾਨੂੰ ਧਮੋਟ ਵਾਲੇ ਫੌਜੀ ਵਾਲੇ ਕਬੂਤਰਾਂ ਤੇ ਸਾਡਾ ਮਨ ਖੜਦਾ, ਇਹਨਾਂ ਤੋਂ ਬਿਨਾਂ ਸਾਡਾ ਮਨ ਨਹੀਂ ਖੜਦਾ। ਹਾਰ ਜਿੱਤ ਮੁਕੱਦਰਾਂ ਦੀ ਹੈ ਜੀ।
ਇਹ ਤਾਂ ਹੈ, ਬਣੀ ਹੋਈ ਆ।
ਹਾਂਜੀ ਹਾਂਜੀ।
ਤੇ ਚਲੋ ਉਸ ਤੋਂ ਬਾਅਦ ਜਦੋਂ ਤੁਸੀਂ ਭੋਲੂ ਸਿਹੋੜਾ ਸਾਹਿਬ ਨੂੰ ਉਸਤਾਦ ਧਾਰਿਆ, ਉਸ ਤੋਂ ਬਾਅਦ ਕੋਈ ਬਾਜੀ ਕਿੱਦਾਂ ਕੋਈ ਵਿਨ ਕੀਤੀ ਆ?
ਹਾਂਜੀ ਹਾਂਜੀ। ਉਦੋਂ ਮਗਰੋਂ ਜੀ ਬਹੁਤ ਫਰਕ ਪਿਆ। ਜਦੋਂ ਉਸਤਾਦ ਜੀ ਨੂੰ ਅਸੀਂ ਉਸਤਾਦ ਧਾਰਿਆ ਭੋਲੂ ਸਿਉੜਾ ਜੀ ਨੂੰ, ਜਿਹੜੀਆਂ ਮਾੜੀਆਂ ਮੋਟੀਆਂ ਕਮੀਆਂ ਪੇਸ਼ੀਆਂ ਸੀਗੀਆਂ ਤਾਂ ਉਹਨਾਂ ਨੇ ਦੱਸਿਆ, ਉਹਨਾਂ ਦਾ ਜ਼ਿੰਦਗੀ ਦਾ ਤਜਰਬਾ ਬਹੁਤ ਵੱਡਾ।